waheguru ਜੀ ਕਾ Khalsa, waheguru ਜੀ ਕੀ ਫਤਿਹ।
ਸੋ ਆਓ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਵਿਚਾਰ ਸਟੀਕ ਵਿਚਾਰ ਦੇ ਵਿੱਚ ਧੰਨ ਧੰਨ ਭਗਤ ਕਬੀਰ ਸਾਹਿਬ ਜੀ ਕਿਰਪਾ ਕਰ ਰਹੇ ਹਨ। ਪਾਵਨ ਅੰਗ 480 ਤੇ ਇੱਕ ਬਹੁਤ ਹੀ ਵਿਚਾਰਵਾਨ ਜੋਗੀ ਭਗਤ ਕਬੀਰ ਜੀ ਦਾ ਸਤਸੰਗੀ ਸੀ। ਉਸ ਜੋਗੀ ਕੋਲੋਂ ਭਗਤ ਜੀ ਨੇ ਯੋਗਾ ਅਭਿਆਸ ਸਿੱਖਿਆ ਸੀ। ਉਸ ਜੋਗੀ ਦੇ ਅੰਦਰ ਬੜੀ ਭਾਵਨਾ ਸੀ ਕਿ ਇੱਕ ਮਹਾਂਪੁਰਖ ਦਾ ਮਿਲਾਪ ਹੋਇਆ ਹੈ। ਯੋਗਾ ਅਭਿਆਸ ਤਾਂ ਭਾਵੇਂ ਮੈਥੋਂ ਜ਼ਰੂਰ ਸਿੱਖਦੇ ਹਨ, ਪਰੰਤੂ ਕਰਨੀ ਕਮਾਈ ਕਰਕੇ ਉੱਚੇ ਜੀਵਨ ਵਾਲੇ ਮੁਕਤ ਪੁਰਖ ਹਨ। ਇਸ ਪ੍ਰਕਾਰ ਉਹ ਭਗਤ ਕਬੀਰ ਜੀ ਦਾ ਬਹੁਤ ਮਿਲਾਪੀ ਸੀ। ਕੋਈ ਸਮਾਂ ਪਾ ਕੇ ਉਹ ਜੋਗੀ ਚੜ੍ਹਾਈ ਕਰ ਗਿਆ। ਜੋਗੀ ਦੇ ਚੇਲਿਆਂ ਨੇ ਆਣ ਕੇ ਭਗਤ ਕਬੀਰ ਜੀ ਨੂੰ ਉਸ ਜੋਗੀ ਦੇ ਮ੍ਰਿਤੂ ਹੋਣ ਬਾਰੇ ਦੱਸਿਆ ਤਾਂ ਭਗਤ ਕਬੀਰ ਜੀ ਉਸ ਦੇ ਘਰ ਗਏ ਤੇ ਉੱਥੇ ਹੀ ਵਿਰਾਗਮਈ ਦੋ ਸ਼ਬਦ ਉਚਾਰਨ ਕੀਤੇ। ਪਹਿਲਾ ਸ਼ਬਦ ਗੌੜੀ ਰਾਗ ਵਿੱਚ, ਜਹ ਕਛ ਆਹਾ ਤਹਾ ਕਿਛ ਨਾਹੀ, ਪੰਚ ਤਤ ਤਹਿ ਨਾਹੀ। ਸੋ ਦੂਸਰਾ ਜੋ ਅੰਗ 480 ਵਾਲਾ ਉਚਾਰਨ ਕੀਤਾ ਤੇ ਦੂਸਰਾ ਸ਼ਬਦ ਇਹ ਵਿਰਾਗਮਈ ਉਚਾਰਨ ਕਰਦੇ ਆ। ਸੋ ਪਹਿਲਾਂ ਰਹਾਉ ਦੀਆਂ ਤੁਕਾਂ ਤੋਂ ਅਰਥ ਇਸ ਦੇ ਆਰੰਭ ਕਰਾਂਗੇ। ਆਸਾ ਬਾਬਾ ਬੋਲਤੇ ਤੇ ਕਹਾ ਗਏ, ਦੇਹੀ ਕੇ ਸੰਗ ਰਹਤੇ। ਹੇ ਬਾਬਾ ਬਜ਼ੁਰਗ ਜੋਗੀ, ਜੋ ਤੁਸੀਂ ਅੱਗੇ ਆਓ ਪਿਆਰੇ ਜੀ, ਆਓ ਪਰਮਹੰਸ ਜੀ ਆਦਿ ਬਚਨ ਬੋਲਦੇ ਹੁੰਦੇ ਸੀ, ਉਹ ਹੁਣ ਕਿੱਥੇ ਚਲੇ ਗਏ ਜੋ ਜੀਵ ਆਤਮਾ ਦੇਹੀ ਦੇ ਨਾਲ ਰਹਿੰਦਾ ਸੀ। ਸੋ ਪਹਿਲਾ ਅਰਥ ਜੋਗ ਮਤ ਅਨੁਸਾਰ ਕਥਨ ਕਰਦੇ ਆ। ਗਗਨ ਨਗਰ ਇਕ ਬੂੰਦ ਨ ਬਰਖੈ, ਨਾਦ ਕਹਾਂ ਜੋ ਸਮਾਨਾ। ਹੇ ਜੋਗੀ, ਜੋ ਪਹਿਲਾਂ ਕਹਿੰਦਾ ਸੀ ਕਿ ਮੇਰੇ ਗਗਨ ਦਸਵੇਂ ਦੁਆਰ ਰੂਪੀ ਨਗਰ ਵਿੱਚੋਂ ਅੰਮ੍ਰਿਤ ਦੀਆਂ ਜੋਗਾ ਆਨੰਦ ਦੀਆਂ ਧਾਰਾ ਵਗਦੀਆਂ ਹਨ, ਹੁਣ ਇੱਕ ਬੂੰਦ ਕਣੀ ਵੀ ਨਹੀਂ ਬਰਖੈ ਵਰਸਦੀ। ਅਤੇ ਜੋ ਪੰਜ ਪ੍ਰਕਾਰ ਦੇ ਵਾਜੇ ਸੰਖ ਘੜਿਆਲ ਵਰਗੇ ਆਦਿ ਵੱਜਦੇ ਦੱਸਦਾ ਹੁੰਦਾ ਸੀ, ਉਹ ਹੁਣ ਕਿੱਥੇ ਸਮਾ ਗਏ ਹਨ। ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੈ ਸਿਧਾਨਾ। ਹੇ ਜੋਗੀ, ਜੋ ਕਹਿੰਦਾ ਸੀ ਕਿ ਮੈਨੂੰ ਪਾਪਾਂ ਪੁੰਨਾਂ ਤੋਂ ਪਰੇ ਵਿਆਪਕ ਮਾਧੋ ਮਾਇਆ ਦਾ ਧਉ ਪਤੀ ਪਰਮੇਸ਼ਰ ਅਕਾਲ ਪੁਰਖ ਦਿਸਦਾ ਹੈ, ਇਉਂ ਆਪਣੇ ਆਪ ਨੂੰ ਪਰਮਹੰਸ ਤਤ ਬੇਤਾ ਸਮਝਦਾ ਸੀ। ਹੇ ਆਪਣੇ ਆਪ ਨੂੰ ਪਰਮਹੰਸ ਬ੍ਰਹਮ ਗਿਆਨੀ ਸਮਝਣ ਵਾਲੇ ਜੋਗੀ, ਜੋ ਕਹਿੰਦਾ ਸੀ ਕਿ ਮੈਨੂੰ ਮਾਧੋ ਮਾਇਆ ਦਾ ਪਤੀ ਪਰਮੇਸ਼ਰ ਪਰਮ ਈਸ਼ਰ ਵੱਡਾ ਅਕਾਲ ਪੁਰਖ ਦਿਸਦਾ ਹੈ, ਜਿਹੜਾ ਜੀਵਾਤਮਾ ਗਿਆਨ ਦੀਆਂ ਗੱਲਾਂ ਕਥਨ ਕਰਦਾ ਸੀ, ਉਹ ਹੁਣ ਕਿੱਧਰ ਲੈ ਕੇ ਸਿਧਾਨਾ ਚਲਾ ਗਿਆ ਹੈ।
ਬਾਬਾ ਬੋਲਤੇ ਤੇ ਕਹਾ ਗਏ ਦੇਹੀ ਕੇ ਸੰਗ ਰਹਤੇ। ਹੇ ਬਾਬਾ ਬਜ਼ੁਰਗ ਜੋਗੀ, ਤੁਸੀਂ ਅੱਗੇ ਆਓ ਪਿਆਰੇ ਜੀ, ਆਓ ਪਰਮਹੰਸ ਜੀ, ਆਓ ਮਾਧੋ ਜੀ। ਇਹੋ ਜਿਹੇ ਮਿੱਠੇ ਬਚਨ ਬੋਲਦੇ ਹੁੰਦੇ ਸੀ, ਉਹ ਅੱਜ ਬੁਲਾਰੇ ਭਾਵ ਬੋਲ ਕਿੱਥੇ ਚਲੇ ਗਏ, ਜੋ ਸਦਾ ਇਸ ਸੁੰਦਰ ਦੇਹੀ ਸਰੀਰ ਦੇ ਨਾਲ ਜਿਉਂਦੇ ਜਾਗਦੇ ਰਹਿੰਦੇ ਸੀ। ਸੁਰਤ ਮਾਹਿ ਜੋ ਨਿਰਤੇ ਕਰਤੇ ਕਥਾ ਬਾਰਤਾ ਕਹਤੇ ਰਹਾਉ। ਅੱਗੇ ਜੋ ਸੁਰਤੀ ਵਿੱਚ ਧਰਤੀ ਆਕਾਸ਼ ਪੌਣ ਪਾਣੀ ਆਦਿਕ ਤੇ ਨਿਰਤੇ ਨਿਰਣੇ ਕਰਦਾ ਸੀ, ਹੇ ਜੋਗੀ, ਜੋ ਪਹਿਲਾਂ ਸੁਰਤ ਵਿੱਚ ਨਿਰਤਕਾਰੀ ਕਰਦਾ ਹੁੰਦਾ ਸੀ ਅਤੇ ਦਸਮ ਦੁਆਰ ਦੀਆਂ ਵਾਰਤਾ ਗੱਲਾਂ ਦੀ ਕਥਾ ਕਹਤੇ ਕਹੀਏ ਕਥਨ ਕਰਦਾ ਸੀ, ਭਾਵ ਸੁਰਤੀ ਨੂੰ ਟਿਕਾ ਕਰਕੇ ਰੰਗਾਂ ਦੇ ਨਿਰਣੇ ਕਰਕੇ ਦੱਸਦਾ ਸੀ ਕਿ ਦਸਮ ਦਵਾਰ ਵਿੱਚ ਇਹੋ ਜਿਹਾ ਰੰਗ ਹੈ, ਇਹੋ ਜਿਹਾ ਰੰਗ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਬਜਾਵਨ ਹਾਰੋ ਕਹਾ ਗਇਓ ਜਿਨ ਇਹੋ ਮੰਦਰ ਕੀਨਾ। ਹੇ ਜੋਗੀ, ਸਰੀਰ ਨੂੰ ਵਾਜੇ ਵਤ ਵਜਾਉਣ ਵਾਲਾ ਮਨ ਕਿੱਥੇ ਚਲਾ ਗਿਆ, ਜਿਸ ਨੇ ਇਹ ਦੇਹ ਰੂਪੀ ਮੰਦਰ ਬਣਾਉਣਾ ਕੀਤਾ ਸੀ, ਜਿਸ ਮਨ ਨੇ ਇਹ ਦੇਹ ਅਧਿਆਸ ਦਾ ਮੰਦਰ ਢੋਲ ਬਣਾਇਆ ਹੋਇਆ ਸੀ, ਜੋ ਮਨ ਸਰੀਰ ਰੂਪੀ ਢੋਲ ਨੂੰ ਸੰਕਲਪ ਵਿਕਲਪ ਰੂਪ ਡੱਗੇ ਨਾਲ ਵਜਾ ਰਿਹਾ ਸੀ, ਉਹ ਕਿੱਥੇ ਚਲਾ ਗਿਆ ਹੈ? ਸਾਖੀ ਸ਼ਬਦ ਸੁਰਤ ਨਹੀਂ ਉਪਜੈ, ਖਿੰਚ ਤੇਜ ਸਭ ਲੀਨਾ। ਸਾਖੀ ਕਹੀਏ ਸਾਖੀਆਂ ਦੋ ਦੋ ਤੁਕਾਂ ਵਾਲੀ ਭਾਵ ਦੋਹਰਾ, ਚਾਰ ਚਾਰ ਤੁਕਾਂ ਵਾਲੇ ਸ਼ਬਦ ਭਾਵ ਚੌਪਈ, ਛੇ ਤੁਕੀ ਰਮਾਇਣੀ ਆਦਿ, ਇਹਨਾਂ ਵਿੱਚੋਂ ਕੋਈ ਵੀ ਕਵਿਤਾ ਪੈਦਾ ਨਹੀਂ ਹੁੰਦੀ। ਜੇ ਵੇਦਾਂ ਸੁਰਤ ਸੁਰਤੀਆਂ ਦੇ ਸ਼ਬਦ ਉਪਦੇਸ਼ ਦੀ ਸਿੱਖਿਆ ਸੁਣਾਉਂਦਾ ਸੀ, ਉਹ ਹੁਣ ਉਤਪੰਨ ਨਹੀਂ ਹੁੰਦੀ ਅਤੇ ਜਠਰਾ ਅਗਨੀ ਦਾ ਪ੍ਰਾਣਾਂ ਦਾ ਸਾਰਾ ਤੇਜ ਕਾਲ ਨੇ, ਮੌਤ ਨੇ ਖਿੱਚ ਲਿਆ ਹੈ। ਸਰਵਨਨ ਸਰਵਨਨ ਬਿਕਲ ਭਏ ਸੰਗ ਤੇਰੇ, ਇੰਦਰੀ ਕਾ ਬਲ ਥਾਕਾ। ਹੇ ਜੋਗੀ, ਜੋ ਤੇਰੇ ਸੰਗੀ ਕੰਨ ਸ਼ਬਦ ਸੁਣਨ ਵਾਲੇ ਸੀ, ਉਹ ਵੀ ਬਿਕਲ ਵਿਆਕੁਲ ਹੋ ਗਏ, ਸੁਣਨ ਸ਼ਕਤੀ ਤੋਂ ਬਿਨਾਂ ਹੋ ਗਏ ਹਨ ਤੇ ਨੱਕ, ਅੱਖਾਂ, ਗਿਆਨ ਇੰਦਰੀਆਂ ਆਦਿ ਦਾ ਵੀ ਬਲ ਜ਼ੋਰ ਥੱਕ ਗਿਆ ਹੈ। ਚਰਨ ਰਹੇ ਕਰ ਢਰਕ ਪਰੇ ਹੈ, ਮੁਖ ਹੋ ਨ ਨਿਕਸੈ ਬਾਤਾ। ਪੈਰ ਤੁਰਨ ਤੋਂ ਰਹਿ ਗਏ, ਕਰ ਨਾਮ ਹੱਥ ਦਾ ਹੱਥ ਪਕੜਨ ਤੋਂ ਢਿਲਕ ਪੈ ਗਏ, ਭਾਵ ਢਿੱਲੇ ਪੈ ਗਏ ਆ। ਕਿਸੇ ਵੀ ਚੀਜ਼ ਨੂੰ ਫੜਦੇ ਆ, ਪੂਰੀ ਤਰ੍ਹਾਂ ਪਕੜ ਨਹੀਂ ਬਣਦੀ ਅਤੇ ਮੁਖੋਂ ਮੂੰਹ ਵਿੱਚੋਂ ਕੋਈ ਬਚਨ ਵੀ ਨਹੀਂ ਨਿਕਲਦਾ।
ਥਾਕਾ ਮਨ ਥਾਕੇ ਪੰਚ ਦੂਤ ਸਭ ਤਸਕਰ ਆਪ ਆਪਣੇ ਭ੍ਰਮਤੇ। ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿ ਵੈਰੀ ਮ੍ਰਿਤੂ ਹੋਏ ਤੋਂ ਥਾਕੇ ਭਾਵ ਹਾਰ ਗਏ। ਸਾਰੇ ਸ਼ਬਦ ਸਪਰਸ਼ ਰੂਪ ਰਸ ਗੰਧ ਆਦਿ ਚੋਰ ਵੀ ਦੇਹ ਵੱਲੋਂ ਅਭਾਵ ਹੋ ਗਏ ਤੇ ਜੋ ਇੰਦਰੇ ਆਪਣੇ ਆਪ ਵਿਸ਼ਿਆਂ ਵੱਲੋਂ ਭ੍ਰਮ ਤੇ ਭਰਮਦੇ ਫਿਰਦੇ ਸਨ, ਪੰਜੇ ਕਾਮਾਂ ਦੇ ਵੈਰੀ ਜੋ ਸਾਰੇ ਹੀ ਸ਼ੁਭ ਗੁਣਾਂ ਨੂੰ ਚੁਰਾਉਣ ਵਾਲੇ ਤੇ ਆਪੋ ਆਪਣੇ ਵਿਸ਼ਿਆਂ ਵੱਲ ਭੱਜਦੇ ਰਹਿੰਦੇ ਸਨ, ਉਹ ਥੱਕ ਗਏ, ਭਾਵ ਸੱਤਾ ਤੋਂ ਰਹਿਤ ਹੋ ਗਏ, ਬਲ ਨਹੀਂ ਰਿਹਾ। ਥਾਕਾ ਮਨ ਕੁੰਚਰ ਉਰ ਥਾਕਾ ਤੇਜ ਸੂਤ ਧਰ ਰਮਤੇ। ਹੇ ਜੋਗੀ, ਹਿਰਦੇ ਰੂਪੀ ਥਾਂ ਜਗ੍ਹਾ ਦਾ ਰਹਿਣੇ ਵਾਲਾ ਮਨ ਰੂਪੀ ਕੁੰਚਰ ਹਾਥੀ ਸ਼ੁਭ ਗੁਣਾਂ ਰੂਪੀ ਬਗੀਚਿਆਂ ਨੂੰ ਲਤਾੜਦਾ ਰਹਿੰਦਾ ਸੀ, ਦੇਹ ਅਧਿਆਸ ਕਰਦਾ ਸੀ, ਉਹ ਵੀ ਥਾਕਾ ਹਾਰ ਗਿਆ ਹੈ। ਜੋ ਸੂਤ ਸੂਤਰ ਧਾਰ ਆਤਮਾ ਦੇ ਤੇਜ ਪ੍ਰਤਾਪ ਕਰਕੇ ਚੱਲਦੇ ਫਿਰਦੇ ਸਨ, ਜਿਸ ਜਠਰ ਅਗਨੀ ਦੇ ਤੇਜ ਰੂਪੀ ਸੂਤ ਧਾਗੇ ਨੂੰ ਧਾਰ ਕੇ ਨਾੜੀਆਂ ਰਮਤੇ ਕਹੀਏ ਵਿਚਰਦੀਆਂ ਸਨ, ਭਾਵ ਜੋ ਜਠਰ ਅਗਨੀ ਕਰਕੇ ਹਰੇਕ ਨਾੜੀ ਵਿੱਚ ਖੁਰਾਕ ਜਾਣ ਦੀ ਮਰਿਆਦਾ ਸੀ, ਉਹ ਵੀ ਨਾਸ਼ ਹੋ ਗਈ। ਮਿਰਤਕ ਭਏ ਦਸੈ ਬੰਦ ਛੂਟੇ, ਮਿੱਤਰ ਭਾਈ ਸਭ ਛੋਰੇ। ਹੇ ਜੋਗੀ, ਮ੍ਰਿਤੂ ਨੂੰ ਪ੍ਰਾਪਤ ਹੋ ਕੇ ਤੇਰੇ ਦਸੈ ਦਸੇ ਇੰਦਰੀਆਂ ਦੇ ਬੰਦ ਵਿਧਾਨ ਛੁੱਟ ਗਏ। ਭਾਵ ਜਿਸ ਜਲੰਧਰ ਬੰਦ ਮੂਲ ਬੰਦ ਦੁਆਰਾ ਦਸੇ ਇੰਦਰੇ ਰੋਕਦਾ ਸੀ, ਉਹ ਦਸੇ ਅਭਾਵ ਹੋ ਗਏ। ਕਹਿਤ ਕਬੀਰਾ ਜੋ ਹਰ ਧਿਆਵੈ ਜੀਵਤ ਬੰਧਨ ਤੋਰੇ। ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਜਿਹੜਾ ਪੁਰਖ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਵੇਗਾ, ਉਹ ਜੀਵਤ ਜਿਉਂਦਿਆਂ ਹੀ ਸਾਰੇ ਜੰਮਣ ਮਰਨ ਆਦਿ ਦੇ ਬੰਧਨ ਤੋੜ ਲਵੇਗਾ। ਭਾਵ ਉਸ ਨੂੰ ਮਰਨ ਸਮੇਂ ਮੌਤ ਦਾ ਭੈ ਤੇ ਮਿੱਤਰ ਭਾਈਆਂ ਦਾ ਵਿਛੋੜਾ ਦੁੱਖ ਨਹੀਂ ਦੇਵੇਗਾ। ਆਸਾ ਇੱਕ ਤੁਕੇ। ਇੱਕ ਦਿਨ ਕਬੀਰ ਜੀ ਬਰਸਾਤ ਦੇ ਮੌਸਮ ਵਿੱਚ ਛਪਰੀ 'ਚ ਬੈਠੇ ਕੀਰਤਨ ਕਰ ਰਹੇ ਸਨ। ਇੱਕ ਸੱਪਣੀ ਨਿਕਲ ਆਈ ਤੇ ਢੋਲਕੀ ਵਜਾਉਣ ਵਾਲਾ ਢੋਲਕੀ ਛੱਡ ਕੇ ਛੈਣੇ ਵਾਲਾ ਛੈਣੇ ਆਦਿ ਸਾਜ਼ ਵਜਾਉਣ ਵਾਲੇ ਸਾਰੇ ਸੰਗੀ ਸੱਪਣੀ ਸੱਪਣੀ ਕਹਿ ਕੇ ਰੌਲਾ ਪਾਉਂਦੇ ਬਾਹਰ ਨੂੰ ਭੱਜ ਗਏ। ਇਹ ਰੌਲਾ ਸੁਣ ਕੇ ਕਬੀਰ ਜੀ ਕਹਿਣ ਲੱਗੇ, ਹੇ ਭਾਈ, ਸਰਪਨੀ ਸਰਪਨੀ ਕੀ ਕਰਦੇ ਹੋ? ਜੋ ਮਾਇਆ ਰੂਪੀ ਸੱਪਣੀ ਸਦਾ ਹੀ ਡੰਗ ਮਾਰ ਰਹੀ, ਉਸ ਤੋਂ ਬਚਣ ਲਈ ਕੁਝ ਯਤਨ ਕਰੋ। ਕਬੀਰ ਜੀ ਆਪਣੇ ਸੰਗੀਆਂ ਨੂੰ ਸਿੱਖਿਆ ਦਿੰਦੇ ਹੋਏ ਆਸਾ ਰਾਗ ਵਿੱਚ ਸ਼ਬਦ ਉਚਾਰਨ ਕਰਦੇ ਆ। ਆਸਾ ਰਾਗ ਵਿੱਚ ਇੱਕ ਤੁਕ ਵਾਲੇ ਚਾਰ ਸ਼ਬਦ ਆਉਣਗੇ।
ਸਰਪਨੀ ਤੇ ਊਪਰ ਨਹੀਂ ਬਲੀਆ। ਹੇ ਭਾਈ, ਮਾਇਆ ਰੂਪੀ ਸੱਪਣੀ ਤੋਂ ਉੱਤੇ ਹੋਰ ਕੋਈ ਵੀ ਸੰਸਾਰ ਵਿੱਚ ਬਲਵਾਨ ਨਹੀਂ ਹੈ। ਜਿਨ ਬ੍ਰਹਮਾ ਬਿਸ਼ਨ ਮਹਾਦੇਵ ਛਲੀਆ। ਜਿਸ ਮਾਇਆ ਨੇ ਬ੍ਰਹਮਾ, ਬਿਸ਼ਨ, ਵਿਸ਼ਨੂੰ, ਮਹਾਦੇਵ, ਸ਼ਿਵਜੀ ਆਦਿ ਸਾਰੇ ਵੱਡੇ ਦੇਵਤਿਆਂ ਨੂੰ ਵੀ ਛਲ ਲਿਆ। ਤਿੰਨੇ ਦੇਵਤਿਆਂ ਨੂੰ ਕਿਵੇਂ ਛਲਿਆ? ਦੱਸਦੇ, ਜਿਸ ਵੇਲੇ ਬ੍ਰਹਮਾ ਜੀ ਨੇ ਪਰਮੇਸ਼ਰ ਦੀ ਆਗਿਆ ਅਨੁਸਾਰ ਜਗਤ ਪੈਦਾ ਕੀਤਾ ਤਾਂ ਸਾਰੇ ਹੀ ਲੋਕ ਬਣਾ ਵਿੱਚ ਚਲੇ ਜਾਣ, ਕੋਈ ਵੀ ਜਗਤ ਦੇ ਕਾਰੋਬਾਰ ਵਿੱਚ ਨਾ ਠਹਿਰੇ। ਸੰਸਾਰ ਦੇ ਵਸਾਉਣ ਵਾਸਤੇ ਬ੍ਰਹਮਾ ਨੇ ਫਿਰ ਆਪਣੀ ਲੜਕੀ ਪੈਦਾ ਕੀਤੀ, ਜਿਸ ਦੇ ਸੋਹਣੇ ਸਰੂਪ ਨੂੰ ਵੇਖ ਕੇ ਪਹਿਲਾਂ ਬ੍ਰਹਮਾ ਆਪ ਹੀ ਮੋਹਿਤ ਹੋ ਗਿਆ। ਭਾਈ ਗੁਰਦਾਸ ਜੀ ਆਪਣੀ 12ਵੀਂ ਵਾਰ ਦੀ 7ਵੀਂ ਪੌੜੀ ਵਿੱਚ ਲਿਖਦੇ ਆ, ਚਾਰੇ ਵੇਦ ਵਖਾਣ ਦਾ ਚਤੁਰਮੁਖੀ ਹੋਏ ਖਰਾ ਸਿਆਣਾ, ਲੋਕਾਂ ਨੂੰ ਸਮਝਾਏ ਦਾ ਦੇਖ ਸੁਰਸਤੀ ਰੂਪ ਲੁਭਾਣਾ। ਉਸ ਵੇਲੇ ਸੁਰਸਤੀ ਆਪਣੇ ਧਰਮ ਦੀ ਰੱਖਿਆ ਲਈ ਦੌੜ ਗਈ, ਚਾਰੇ ਦਿਸ਼ਾਵਾਂ ਪੂਰਬ, ਪੱਛਮ, ਉੱਤਰ, ਦੱਖਣ ਵੱਲ ਗਈ। ਉਸ ਵੇਲੇ ਚਾਰ ਮੂੰਹਾਂ ਵਾਲਾ ਬ੍ਰਹਮਾ ਜਦ ਚਾਰੇ ਦਿਸ਼ਾਵਾਂ ਵਿੱਚ ਉਸ ਨੂੰ ਫੜਨ ਲੱਗਾ ਤਾਂ ਉਹ ਆਕਾਸ਼ ਵੱਲ ਨੂੰ ਉੱਡੀ। ਉਸ ਵੇਲੇ ਬ੍ਰਹਮਾ ਨੇ ਪੰਜਵਾਂ ਮੂੰਹ ਕਰ ਲਿਆ। ਇਸ ਪ੍ਰਕਾਰ ਜਦੋਂ ਨਾ ਹਟਿਆ ਤਾਂ ਸ਼ਿਵਜੀ ਨੇ ਗੁੱਸੇ ਵਿੱਚ ਆ ਕੇ ਉਸ ਦਾ ਪੰਜਵਾਂ ਸਿਰ ਕੱਟ ਦਿੱਤਾ, ਤਾਂ ਫਿਰ ਸ਼ਰਮਿੰਦਾ ਹੋ ਕੇ ਆਪਣੀ ਪੁੱਤਰੀ ਦੇ ਮਗਰੋਂ ਹਟਿਆ। ਇਸੇ ਤਰ੍ਹਾਂ ਵਿਸ਼ਨੂੰ ਦੀ ਸਾਖੀ ਆਉਂਦੀ ਆ। ਜਿਸ ਵੇਲੇ ਵਿਸ਼ਨੂੰ ਨੇ ਜਲੰਧਰ ਦੈਂਤ ਦਾ ਰੂਪ ਧਾਰ ਕੇ ਉਸ ਦੀ ਪਤਨੀ ਬਿੰਦਰਾ ਰਾਖਸ਼ਣੀ ਦਾ ਸੱਤ ਤੋੜਿਆ, ਜਦੋਂ ਬਿੰਦਰਾ ਨੂੰ ਪਤਾ ਲੱਗਾ ਕਿ ਇਹ ਮੇਰਾ ਪਤੀ ਨਹੀਂ ਰਿਹਾ, ਪਤੀ ਨਹੀਂ ਤਾਂ ਵਿਸ਼ਨੂੰ ਨੇ ਛਲ ਕਰਕੇ ਮੇਰਾ ਧਰਮ ਤੋੜਿਆ ਹੈ। ਉਸ ਨੇ ਕ੍ਰੋਧ ਵਿੱਚ ਆ ਕੇ ਸਰਾਪ ਦਿੱਤਾ ਕਿ ਜਾ, ਪੱਥਰ ਬਣ ਜਾ। ਉਦੋਂ ਦਾ ਵਿਸ਼ਨੂੰ ਪੱਥਰ ਬਣਿਆ ਹੈ, ਜਿਸ ਦੀ ਲੋਕ ਹੁਣ ਠਾਕੁਰ ਕਹਿ ਕੇ ਪੂਜਾ ਕਰਦੇ ਆ। ਇਉਂ ਮਾਇਆ ਨੇ ਵਿਸ਼ਨੂੰ ਜੀ ਨੂੰ ਛਲਿਆ। ਸ਼ਿਵ ਜੀ ਦੀ ਇਸ ਤਰ੍ਹਾਂ ਹੈ, ਜਿਸ ਵੇਲੇ ਭਗਵਾਨ ਨੇ ਮੋਹਨੀ ਅਵਤਾਰ ਧਾਰਿਆ ਤਾਂ ਉਸ ਦੇ ਸੋਹਣੇ ਸਰੂਪ ਨੂੰ ਵੇਖ ਕੇ ਸ਼ਿਵਜੀ ਜੀ ਮੋਹਿਤ ਹੋ ਗਏ। ਇਉਂ ਮਾਇਆ ਨੇ ਸ਼ਿਵਜੀ ਜੀ ਨੂੰ ਵੀ ਛਲਿਆ ਹੈ। ਮਾਰ ਮਾਰ ਸਰਪਨੀ ਨਿਰਮਲ ਜਲ ਪੈਠੀ। ਹਾਂ, ਇਸ ਮਾਇਆ ਰੂਪੀ ਸੱਪਣੀ ਨੇ ਦੱਸਦੇ ਬ੍ਰਹਮ ਲੋਕ ਦੇ ਜੀਆਂ ਨੂੰ ਮਾਰ ਦਿੱਤਾ, ਸਵਰਗ ਲੋਕ ਦੇ ਲੋਕਾਂ ਦੇ ਜੀਆਂ ਨੂੰ ਮਾਰ ਦਿੱਤਾ, ਬ੍ਰਹਮਾ ਨੂੰ ਵੀ ਮਾਰ ਦਿੱਤਾ, ਗੌਤਮ ਦੇ ਘਰ ਸਰਾਪ ਦਵਾ ਕੇ ਇੰਦਰ ਨੂੰ ਮਾਰ ਦਿੱਤਾ। ਸੰਸਾਰੀ ਜੀਵਾਂ ਨੂੰ ਮਾਰ ਮਾਰ ਕਰਕੇ ਉੱਜਲ ਜਲ ਦੀ ਨਿਆਈ ਆਪਣੇ ਆਪ ਨੂੰ ਸ਼ਾਸਤਰ ਗਿਆਨੀ, ਜਪੀ ਤਪੀ ਸਾਫ ਹਿਰਦੇ ਅਖਵਾਉਣ ਵਾਲਿਆਂ ਦੇ ਅੰਤঃਕਰਨ ਵਿੱਚ ਵੀ ਪ੍ਰਵੇਸ਼ ਕਰ ਗਈ, ਜੋ ਕੇਵਲ ਕਥਨੀ ਦੇ ਗਿਆਨੀ ਸਨ। ਜਿਨ ਤ੍ਰਿਭਵਨ ਡਸੀਅਲੇ ਗੁਰ ਪ੍ਰਸਾਦ ਡੀਠੀ ਰਹਾਉ।
ਜਿਸ ਮਾਇਆ ਨੇ ਤ੍ਰਿਭਵਨ ਕਹੀਏ ਤਿੰਨਾਂ ਲੋਕਾਂ ਦੇ ਜੀਵ ਵਿਸ਼ਿਆਂ ਦੀ ਵਾਸ਼ਨਾ ਨਾਲ ਡਸੀਅਲੇ ਡਾਂਗੇ ਹਨ, ਉਹ ਮਾਇਆ ਅਸੀਂ ਗੁਰਪ੍ਰਸਾਦ ਸਤਿਗੁਰਾਂ ਦੀ ਕਿਰਪਾ ਦੁਆਰਾ ਮਿਥਿਆ ਰੂਪ ਕਰਕੇ ਦੇਖੀ ਹੈ। ਰਹਾਉ ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਸਰਪਨੀ ਸਰਪਨੀ ਕਿਆ ਕਹੋ ਭਾਈ। ਹੇ ਭਾਈ, ਤੁਸੀਂ ਕੀ ਸੱਪਣੀ ਸੱਪਣੀ ਲਾਈ ਹੈ, ਕੀ ਕਹਿੰਦੇ ਹੋ? ਅਸਲੀ ਸੱਪਣੀ ਤਾਂ ਮਾਇਆ ਹੈ। ਜਿਨ ਸਾਚ ਪਛਾਨਿਆ ਤਿਨ ਸਰਪਨੀ ਖਾਈ। ਹਾਂ, ਭਗਤ ਕਬੀਰ ਸਾਹਿਬ ਦੱਸਦੇ ਆ, ਜਿਸ ਪੁਰਖ ਨੇ ਸੱਚ ਸਰੂਪ ਸਤ ਚਿਤ ਆਨੰਦ ਰੂਪ ਬ੍ਰਹਮ ਨੂੰ ਪਛਾਣ ਲਿਆ ਹੈ, ਉਸਨੇ ਮਾਇਆ ਰੂਪ ਸੱਪਣੀ ਨੂੰ ਅਸਤ ਜੜ ਦੁੱਖ ਰੂਪ ਜਾਣ ਕੇ ਖਾ ਲਿਆ, ਭਾਵ ਮਿਥਿਆ ਰੂਪ ਨਿਸ਼ਚੈ ਕਰ ਲਿਆ। ਸਰਪਨੀ ਤੇ ਆਨ ਛੂਛ ਨਹੀਂ ਅਵਰਾ। ਇਸ ਮਾਇਆ ਰੂਪ ਸੱਪਣੀ ਤੋਂ ਬਗੈਰ ਹੋਰ ਕੋਈ ਵੀ ਅਵਰ ਅਸਥਾਨ ਵਿੱਚ ਗਿਆਨਵਾਨਾਂ ਦੀ ਦ੍ਰਿਸ਼ਟੀ ਵਿੱਚ ਛੂਛ ਨਾਮ ਤੁੱਛ ਨਿਕੰਮਾ ਨਹੀਂ ਹੈ। ਅਰਥਾਤ ਮਾਇਆ ਤਿੰਨ ਪ੍ਰਕਾਰ ਦੀ ਪ੍ਰਤੀਤ ਹੁੰਦੀ ਆ। ਅਗਿਆਨੀ ਕੋ ਸਤ, ਜਗਿਆਸੂ ਦੀ ਮਿਥਿਆ, ਗਿਆਨਵਾਨ ਨੂੰ ਤੁੱਛ ਭਾਵ ਅਸਤ ਭਾਸਦੀ ਆ। ਸਰਪਨੀ ਜੀਤੀ ਕਹਾ ਕਰੈ ਜਮ ਰਾ। ਜਿਸ ਨੇ ਮਾਇਆ ਰੂਪ ਸੱਪਣੀ ਨੂੰ ਅਸਤ ਜੜ ਦੁੱਖ ਰੂਪ ਜਾਣ ਕੇ ਜਿੱਤ ਲਿਆ ਹੈ, ਉਸ ਨੂੰ ਜਮਾਂ ਦਾ ਰਾ ਰਾਜਾ ਭਾਵ ਧਰਮ ਰਾਜਾ ਕੀ ਕਰ ਸਕਦਾ ਹੈ? ਭਾਵ ਕੁਝ ਨਹੀਂ ਕਰ ਸਕਦਾ। ਜਮ ਵਿਚਾਰਾ ਕੀ ਕਰ ਸਕਦਾ? ਕੁਝ ਨਹੀਂ ਕਰ ਸਕਦਾ। ਇਹ ਸਰਪਨੀ ਤਾ ਕੀ ਕੀਤੀ ਹੋਈ। ਇਹ ਮਾਇਆ ਰੂਪ ਸੱਪਣੀ ਤਾਂ ਉਸ waheguru ਦੀ ਜੀਵਾਂ ਨੂੰ ਪਰਖਣ ਵਾਸਤੇ ਪ੍ਰਵਿਰਤ ਕੀਤੀ ਹੋਈ ਆ। ਅਰਥਾਤ ਜਿਵੇਂ ਸੂਰਜ ਹਨੇਰੇ ਨੂੰ ਪੈਦਾ ਨਹੀਂ ਕਰਦਾ, ਹਨੇਰਾ ਤਾਂ ਆਪਣੇ ਆਪ ਸੂਰਜ ਛਿਪੇ ਤੋਂ ਹੁੰਦਾ, ਇਉਂ ਮਾਇਆ ਪੈਦਾ ਨਹੀਂ ਕੀਤੀ ਹੋਈ, ਪ੍ਰਵਿਰਤ ਕੀਤੀ ਹੋਈ ਆ। ਬਲ ਅਬਲ ਕਿਆ ਇਸਤੇ ਹੋਈ। ਇਸ ਅਬਲ ਨਿਰਬਲ ਮਾਇਆ ਤੋਂ ਬਲ ਜ਼ੋਰ ਹੋ ਸਕਦਾ, ਕਿਉਂਕਿ ਇਹ ਸਵੈ ਸੱਤਾਹੀਣੀ ਹੋਣ ਕਰਕੇ ਨਿਰਬਲ ਹੈ ਤੇ ਪਰਮੇਸ਼ਰ ਦੀ ਸੱਤਾ ਕਰਕੇ ਤ੍ਰਿਗੁਣ ਰੂਪ ਬਲ ਵਾਲੀ ਹੋਈ ਹੈ। ਇਹ ਮਾਇਆ ਪਹਿਲਾਂ ਜੜ ਹੋਣ ਕਰਕੇ ਨਿਰਬਲ ਸੀ, ਜਦੋਂ ਪਰਮੇਸ਼ਰ ਨੇ ਆਪਣੀ ਸੱਤਾ ਪਾਈ ਤਾਂ ਹੁਣ ਇਹ ਬਲ ਵਾਲੀ ਜ਼ੋਰ ਵਾਲੀ ਹੋਈ, ਇਸ ਕਰਕੇ ਇਸ ਤੋਂ ਕੋਈ ਕੀ ਹੋ ਸਕਦਾ। ਇਹ ਬਸਤੀ ਤਾ ਬਸਤ ਸਰੀਰਾ, ਗੁਰ ਪ੍ਰਸਾਦ ਸਹਿਜ ਤਰੇ ਕਬੀਰਾ। ਜਿੰਨਾ ਚਿਰ ਇਹ ਮਾਇਆ ਸਰੀਰਾਂ ਵਿੱਚ ਵਸਦੀ ਹੈ, ਤਦ ਤੱਕ ਜੀਵਾਂ ਨੂੰ ਦੇਹਾਂ ਵਿੱਚ ਵਸਣਾ ਪਵੇਗਾ, ਭਾਵ ਜਨਮ ਧਾਰਨੇ ਪੈਣਗੇ, ਜੰਮਦਾ ਮਰਦਾ ਰਹੇਗਾ। ਪਰੰਤੂ ਕਬੀਰ ਜੀ ਕਥਨ ਕਰਦੇ ਆ ਕਿ ਅਸੀਂ ਤਾਂ ਸੱਚੇ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਸਹਿਜ ਸ਼ਾਂਤੀ ਪੂਰਵਕ ਨਿਰਯਤਨ ਹੀ ਸੰਸਾਰ ਨੂੰ ਡੋਬਣ ਵਾਲੀ ਇਸ ਮਾਇਆ ਤੋਂ ਤਰ ਗਏ ਹਾਂ।
ਆਸਾ। ਇੱਕ ਮਹਾਤਮਾ ਪੁਰਖ ਕਿਸੇ ਸਾਕਤ ਪੁਰਖ ਨੂੰ ਉਪਦੇਸ਼ ਦੇ ਰਿਹਾ ਸੀ। ਉਸ ਨੂੰ ਵੇਖ ਕੇ ਭਗਤ ਕਬੀਰ ਜੀ ਇਹ ਪਾਵਨ ਸ਼ਬਦ ਉਚਾਰਨ ਕਰਦੇ ਆ। ਕਹਾ ਸੁਆਨ ਕੋ ਸਿਮਰਤ ਸੁਨਾਏ, ਕਹਾ ਸਾਕਤ ਪਹਿ ਹਰ ਗੁਣ ਗਾਏ। ਹੇ ਮਹਾਤਮਾ ਜੀ, ਸੁਆਨ ਕੂਕਰ ਨੂੰ ਸਿਮਰਤ ਸਿਮਰਤੀਆਂ ਆਦਿ ਦੀ ਕਥਾ ਸੁਣਾਉਣ ਦਾ ਕੀ ਲਾਭ ਹੋਵੇਗਾ? ਭਾਵ ਕੋਈ ਲਾਭ ਨਹੀਂ ਹੈ। ਇਸ ਪ੍ਰਕਾਰ ਸ਼ਕਤੀ ਦੇ ਉਪਾਸ਼ਕ ਕਠੋਰ ਚਿੱਤ ਪੁਰਸ਼ ਦੇ ਪਾਸ ਪਰਮੇਸ਼ਰ ਦੇ ਜਸ ਗਾਇਨ ਕਰਨ ਦਾ ਕੀ ਲਾਭ ਹੈ? ਭਾਵ ਕੋਈ ਲਾਭ ਨਹੀਂ, ਕਿਉਂਕਿ ਮਨਮੁਖ ਨੇ ਕੁਝ ਧਾਰਨ ਹੀ ਨਹੀਂ ਕਰਨਾ। RAM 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 ਰਮੇ ਰਮ ਰਹੀਐ, ਸਾਕਤ ਸਿਓ ਭੂਲ ਨਹੀਂ ਕਹੀਐ ਰਹਾਉ। ਹੇ ਮਹਾਤਮਾ ਜੀ, ਜੋ ਸਭ ਤੋਂ ਰਾਮ ਸੁੰਦਰ ਤੇ ਸਭਨਾਂ ਨੂੰ ਰਾਮ ਪ੍ਰਸੰਨਤਾ ਦੇਣ ਵਾਲਾ ਪਰਮੇਸ਼ਰ ਹੈ, ਉਸ ਨੂੰ ਸਾਰਿਆਂ ਵਿੱਚ ਰਮ ਕਹੀਏ ਰਮਿਆ ਹੋਇਆ ਜਾਣ ਕੇ ਉਸ ਦੇ ਜਸ ਨੂੰ ਰਮੇ ਕਹੀਏ ਉਚਾਰਦੇ ਰਹੀਏ। ਹਰ ਵੇਲੇ ਰਮੇ ਹੋਏ RAM ਦੇ RAM RAM ਨਾਮ ਨੂੰ ਮਨ ਬਾਣੀ ਸਰੀਰ ਕਰਕੇ ਰਮ ਉਚਾਰਨ ਕਰੀਏ। ਸ਼ਕਤੀ ਦੇ ਉਪਾਸ਼ਕ ਪੁਰਖ ਨੂੰ ਭੁੱਲ ਕਰਕੇ ਵੀ ਕੋਈ ਉਪਦੇਸ਼ ਨਾ ਕਹਿਣਾ ਕਰੀਏ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਕਉਆ ਕਹਾ ਕਪੂਰ ਚਰਾਏ, ਕਹਿ ਬਿਸੀਅਰ ਕੋ ਦੂਧ ਪੀਆਏ। ਜਿਵੇਂ ਕਾਂ ਦੇ ਤਾਈਂ ਸੁਗੰਧੀ ਵਾਲਾ ਪਦਾਰਥ ਜਾਂ ਮੁਸ਼ਕ ਕਪੂਰ ਦੀਆਂ ਟਿੱਕੀਆਂ ਚਰਾਉਣ ਦਾ ਕੀ ਫਾਇਦਾ? ਭਾਵ ਕਾਂ ਨੂੰ ਤਾਂ ਦੁਰਗੰਧੀ ਵਾਲੀ ਬਿਸ਼ਟਾ ਹੀ ਚੰਗੀ ਲੱਗਦੀ ਆ। ਇਸੇ ਪ੍ਰਕਾਰ ਕਾਂ ਦੀ ਨਿਆਈ ਸਾਕਤ ਪੁਰਸ਼ ਨੂੰ ਕਪੂਰ ਦੀ ਨਿਆਈ ਮਹਾਂਵਾਕਾਂ ਦਾ ਉਪਦੇਸ਼ ਚਰਾਉਣਾ ਕਰੀਏ, ਭਾਵ ਸ਼ਰਵਣ ਕਰਾਈਏ, ਤਾਂ ਵੀ ਉਹ ਸਾਕਤ ਪੁਰਖ ਉਸ ਉਪਦੇਸ਼ ਨੂੰ ਧਾਰਨ ਨਹੀਂ ਕਰਦੇ, ਸਗੋਂ ਨਿੰਦਿਆ ਰੂਪੀ ਵਿਸ਼ਟਾ ਹੀ ਖਾਂਦੇ ਆ। ਸਤ ਸੰਗਤ ਮਿਲ ਬਿਬੇਕ ਬੁੱਧ ਹੋਈ, ਪਾਰਸ ਪਰਸ ਲੋਹਾ ਕੰਚਨ ਹੋਈ। ਜੇਕਰ ਇਹ ਸਤਸੰਗਤ ਵਿੱਚ ਮਿਲ ਜਾਣ ਤੇ ਇਹਨਾਂ ਨੂੰ ਵਿਵੇਕ ਗਿਆਨ ਵਾਲੀ ਬੁੱਧ ਬੁੱਧੀ ਪ੍ਰਾਪਤ ਹੋ ਜਾਵੇ, ਤਾਂ ਫਿਰ ਜਿਵੇਂ ਪਾਰਸ ਨਾਲ ਸਪਰਸ਼ ਕਰਕੇ ਲੋਹਾ ਸੋਨਾ ਬਣ ਜਾਂਦਾ ਹੈ, ਤਿਵੇਂ ਲੋਹੇ ਵਰਗੇ ਉਹ ਪੁਰਸ਼ ਕੰਚਨ ਵਾਂਗ ਸ਼ੁੱਧ ਬ੍ਰਹਮ ਦਾ ਰੂਪ ਹੀ ਹੋ ਜਾਂਦੇ ਆ। ਸਾਕਤ ਸੁਆਨ ਸਭ ਕਰੇ ਕਰਾਇਆ, ਜੋ ਧੁਰ ਲਿਖਿਆ ਸੋ ਕਰਮ ਕਮਾਇਆ। ਸਾਕਤ ਸ਼ਕਤੀ ਦੇ ਉਪਾਸ਼ਕ ਪੁਰਖ ਸੁਆਨ ਕੂਕਰ ਦੀ ਨਿਆਈ ਹਨ। ਇਹ ਸਾਰੇ ਆਪੋ ਆਪਣੀ ਕਰਨੀ ਅਨੁਸਾਰ ਕਰਾਇਆ ਹੋਇਆ ਕਰਤੱਵ ਕਰਦੇ ਹਨ। ਜਿਹੜੇ ਧੁਰ ਧੁਰੋਂ ਦਰਗਾਹੋਂ ਇਹਨਾਂ ਦੇ ਮਸਤਕ ਉੱਪਰ ਲੇਖ ਲਿਖਿਆ ਹੋਇਆ, ਉਸ ਲਿਖਤ ਅਨੁਸਾਰ ਆਪਣੇ ਕਰਮਾਂ ਨੂੰ ਕਮਾਉਣਾ ਕਰਦੇ ਆ। ਹੁਣ ਅੱਗੇ ਫਿਰ ਸਾਕਤ ਪੁਰਖਾਂ ਦੀ ਹਾਲਤ ਕਹਿੰਦੇ ਆ।
ਅੰਮ੍ਰਿਤ ਲੈ ਲੈ ਨੀਮ ਸਿੰਚਾਈ, ਕਹਿਤ ਕਬੀਰ ਉਆ ਕੋ ਸਹਿਜ ਨ ਜਾਈ। ਜੇਕਰ ਦੇਵਤਿਆਂ ਦਾ ਅੰਮ੍ਰਿਤ ਜਾਂ ਸ਼ਹਿਦ, ਦੁੱਧ, ਮਿਸ਼ਰੀ ਆਦਿ ਲੈ ਕੇ ਨਿੰਮ ਨੂੰ ਸਿੰਜਣਾ ਕਰੀਏ, ਭਗਤ ਕਬੀਰ ਜੀ ਕਥਨ ਕਰਦੇ ਹਨ, ਤਾਂ ਵੀ ਉਸ ਨਿੰਮ ਦਾ ਕੌੜੱਤਣ ਵਾਲਾ ਸੁਭਾਅ ਨਹੀਂ ਜਾਂਦਾ। ਇਸੇ ਪ੍ਰਕਾਰ ਨਿੰਮ ਦੀ ਨਿਆਈਂ ਕੌੜੇ ਸੁਭਾਅ ਵਾਲੇ ਸਾਖਤ ਪੁਰਖ ਨੂੰ ਭਾਵੇਂ ਕਿਤਨੇ ਹੀ ਅੰਮ੍ਰਿਤ ਵਰਗੇ ਗਿਆਨਦਾਇਕ ਬਚਨਾਂ ਦੁਆਰਾ ਸਿੰਜਣਾ ਕਰੀਏ, ਤਾਂ ਵੀ ਉਸ ਦਾ ਸੁਭਾਅ ਕਦੇ ਵੀ ਮਿੱਠਾ ਨਹੀਂ ਹੁੰਦਾ।
waheguru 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 waheguru.
Waheguru ji ਕਾ Khalsa, waheguru ਜੀ ਕੀ ਫਤਿਹ।